2050 ਤੱਕ ਜਿਹੜੀ ਆ ਉਹ ਆਬਾਦੀ ਵੀ ਕਾਫੀ ਵੱਧ ਜਾਣੀ ਆ, ਤਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ।
ਜਿੱਦਾਂ ਆਬਾਦੀ ਲਗਾਤਾਰ ਸਾਡੀ ਵਧਣ ਜਾ ਰਹੀ ਹੈ ਤੇ ਇੰਜ ਲੱਗਦਾ ਕਿ ਜਿਵੇਂ Report 'ਚ ਕਿਹਾ ਗਿਆ 2050 ਤੱਕ ਭਾਰਤ ਵਿੱਚ 40% ਆਬਾਦੀ ਵੱਧ ਜਾਣੀ ਹੈ। 2 ਅਰਬ ਆਬਾਦੀ ਭਾਰਤ ਦੀ ਹੋਣ ਜਾ ਰਹੀ ਹੈ 2050 'ਚ। ਪਿੱਪਲ ਜਦੋਂ ਜੰਮਦਾ ਤੇ ਵੱਡਾ ਹੁੰਦਾ, ਪਿੱਪਲ ਨੂੰ ਕਿੰਨਾ ਸਮਾਂ ਲੱਗਦਾ ਵੱਡਾ ਹੋਣ ਨੂੰ, ਤੇ ਇਹ ਕੋਈ ਸੋਚ ਸਕਦਾ? ਦਾਦੇ ਪੜਦਾਦਿਆਂ ਦੇ ਲੱਗੇ ਹੋਏ ਪਿੱਪਲ ਤੁਸੀਂ ਠਾਹ ਠਾਹ ਕਰਕੇ ਵੱਢੀ ਜਾਂਦੇ ਹੋ। ਜੇਕਰ ਆਬਾਦੀ ਵੱਧ ਜਾਂਦੀ ਹੈ ਤਾਂ 450 ਮਿਲੀਅਨ ਟਨ ਅਨਾਜ ਸਾਨੂੰ ਲੋੜ ਹੋਏਗੀ। ਅਸੀਂ ਪੰਜਾਬ ਦੇ ਵਿੱਚੋਂ ਖੇਤੀ ਖਤਮ ਕਰੀ ਜਾਂਦੇ ਹਾਂ, ਪਾਣੀ ਖਤਮ ਕਰੀ ਜਾਂਦੇ ਹਾਂ, ਹੋਰ ਫਸਲਾਂ ਕਿੱਥੇ ਹੋਣਗੀਆਂ?
ਤੇ ਅੰਤਰਰਾਸ਼ਟਰੀ ਜਲਵਾਯੂ ਜਿਹੜਾ ਪਰਿਵਰਤਨ ਹੋ ਰਿਹਾ ਹੈ, ਉਹ ਵੀ ਕਾਫੀ ਜਿਹੜਾ ਖਤਰਨਾਕ ਸਿੱਧ ਹੋ ਸਕਦਾ। ਇੱਕ Report ਹੈ ਜਿਹੜਾ ਇਸ ਜਲਵਾਯੂ ਪਰਿਵਰਤਨ ਦਾ ਪੈਨਲ ਬਣਾਇਆ ਹੋਇਆ ਹੈ, ਉਹਨੇ ਕਾਫੀ ਕੁਝ ਕਹਿ ਦਿੱਤਾ ਹੈ ਕਿ 21ਵੀਂ ਸਦੀ ਦੇ ਅੰਤ ਤੱਕ ਤਾਪਮਾਨ ਦੇ ਵਿੱਚ ਕਾਫੀ ਵਾਧਾ ਹੋ ਜਾਊਗਾ। ਇਸ ਤੋਂ ਇਲਾਵਾ 2050 ਤੱਕ ਜਿਹੜੀ ਆ ਉਹ ਆਬਾਦੀ ਵੀ ਕਾਫੀ ਵੱਧ ਜਾਣੀ ਆ, ਤਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ।
ਜਿੱਦਾਂ ਆਬਾਦੀ ਵਧ ਰਹੀ ਹੈ ਧਰਮਿੰਦਰ ਜੀ, ਇਸ ਟਾਈਮ ਜਿੱਦਾਂ ਆਬਾਦੀ ਲਗਾਤਾਰ ਸਾਡੀ ਵਧਣ ਜਾ ਰਹੀ ਹੈ ਤੇ ਇੰਜ ਲੱਗਦਾ ਕਿ ਜਿਵੇਂ Report 'ਚ ਕਿਹਾ ਗਿਆ 2050 ਤੱਕ ਭਾਰਤ ਵਿੱਚ 40% ਆਬਾਦੀ ਵੱਧ ਜਾਣੀ ਆ। 40% ਸਮਝਦੇ ਹੋ? 40 20 40 ਹੋ ਗਿਆ, 40 10 50, ਮਤਲਬ 50 ਕਰੋੜ ਲੋਕ ਹੋਰ ਸ਼ਾਮਲ ਹੋ ਜਾਣਗੇ ਭਾਰਤ ਵਿੱਚ। ਜੇਕਰ ਇੱਦਾਂ ਹੀ ਚੱਲਦੀ ਰਹੀ ਆਬਾਦੀ ਵਾਲਾ ਸਿਸਟਮ, 50 ਕਰੋੜ ਲੋਕ, ਮਤਲਬ ਕਿ ਕਹਿਣ ਦਾ ਭਾਵ 2 ਅਰਬ ਆਬਾਦੀ ਸਾਡੀ ਭਾਰਤ ਦੀ, 2 ਅਰਬ ਆਬਾਦੀ ਭਾਰਤ ਦੀ ਹੋਣ ਜਾ ਰਹੀ ਹੈ 2050 ਚ। ਤਾਪਮਾਨ ਇੰਨਾ ਵੱਧ ਜਾਣਾ ਕਿ 4.8 ਡਿਗਰੀ ਤਾਪਮਾਨ ਹੋ ਜਾਏਗਾ ਸਦੀ ਦੇ ਅੰਤ ਤੱਕ, ਸਦੀ ਦੇ ਲਾਸਟ ਤੱਕ। ਕਹਿਣ ਦਾ ਭਾਵ ਤੁਹਾਨੂੰ 54 55 ਤਾਪਮਾਨ ਸਹਿਣਾ ਪਵੇਗਾ ਭਾਰਤ ਵਿੱਚ। ਅਸੀਂ ਰੁੱਖ ਨਹੀਂ ਲਾ ਰਹੇ, ਅਸੀਂ ਰੁੱਖ ਕੱਟ ਰਹੇ ਹਾਂ। ਅਸੀਂ ਰੁੱਖਾਂ ਨੂੰ ਕੱਟਦੇ ਹੋਏ ਕਹਿੰਦੇ ਹਾਂ ਕਿ ਵਾਹਿਗੁਰੂ ਦਾ ਨਾਮ ਵੀ ਜਪਦੇ ਹਾਂ। ਅਸੀਂ ਰੁੱਖ ਕੱਟੀ ਜਾਂਦੇ ਹਾਂ, ਪਿੱਪਲ ਵੱਡੇ ਵੱਡੇ। ਪਿੱਪਲ ਨੂੰ ਪੂਰਾ ਹੋਣ ਦੇ ਵਿੱਚ ਪਤਾ ਕਿੰਨਾ ਸਮਾਂ ਲੱਗਦਾ? ਪਿੱਪਲ ਜਦੋਂ ਜੰਮਦਾ ਤੇ ਵੱਡਾ ਹੁੰਦਾ, ਪਿੱਪਲ ਨੂੰ ਕਿੰਨਾ ਸਮਾਂ ਲੱਗਦਾ ਵੱਡਾ ਹੋਣ ਨੂੰ, ਤੇ ਇਹ ਕੋਈ ਸੋਚ ਸਕਦਾ? ਦਾਦੇ ਪੜਦਾਦਿਆਂ ਦੇ ਲੱਗੇ ਹੋਏ ਪਿੱਪਲ ਤੁਸੀਂ ਠਾਹ ਠਾਹ ਕਰਕੇ ਵੱਢੀ ਜਾਂਦੇ ਹੋ ਤੇ ਨਿੰਮਾਂ ਨੂੰ ਤੁਸੀਂ ਖਤਮ ਕਰੀ ਜਾਂਦੇ, ਨਿੰਮ ਤਾਂ ਵਿਚਾਰੇ ਆਪੇ ਸੁੱਕੀ ਜਾਂਦੇ ਆ, ਖਤਮ ਕਰੀ ਜਾਂਦੇ ਹੋ। ਨਵੇਂ ਰੁੱਖ ਆਪਾਂ ਲਾ ਨਹੀਂ ਰਹੇ, ਪਾਣੀ ਕੱਢੀ ਜਾਂਦੇ ਆ। ਜੇ ਕਿਤੇ ਕੋਈ ਰਸਤੇ 'ਚ ਰੁੱਖ ਆ ਜਾਂਦਾ, ਕੋਈ ਟਰੈਕਟਰ ਲੰਘਿਆ ਜਾ ਰਿਹਾ ਜਾਂ ਕੰਬਾਈਨ ਨੂੰ ਦਿੱਕਤ ਆਉਂਦੀ ਹੈ ਕਣਕ ਵੱਢਦੇ ਹੋਏ, ਝੋਨਾ ਵੱਢਦੇ ਹੋਏ, ਤਾਂ ਉਹ ਰੁੱਖ ਖੇਤ 'ਚ ਰੁੱਗੀ ਵੱਢ ਦਿੰਦੇ ਹਾਂ ਆਪਾਂ। ਕੰਬਾਈਨ ਨੂੰ ਦਿੱਕਤ ਨਾ ਆਵੇ ਕਣਕ ਵੱਢ ਝੋਨਾ ਵੱਢਦੇ ਹੋਏ।
ਕੰਬਾਈਨ ਦਿੱਕਤ ਆਏਗੀ ਤਾਂ ਦਿੱਕਤ ਆਏਗੀ, ਕਿਉਂਕਿ ਹੱਥ ਨਾਲ ਤਾਂ ਆਪਾਂ ਕੁਝ ਕਰਨਾ ਨਹੀਂ ਨਾ। ਹੱਥ ਨਾਲ ਤਾਂ ਕੋਈ ਝੋਨਾ ਜੀਰੀ ਵੱਢਣੀ, ਵੱਢ ਕੇ ਆਪਾਂ ਕੰਬਾਈਨ ਦੇ ਅੱਗੇ ਸੁੱਟਣੀ ਨਹੀਂ। ਅੱਗੇ ਸੁੱਟਦੇ ਹੁੰਦੇ ਸੀਗੇ। ਅੱਗੇ ਸੀਰੀ ਨੌਕਰ ਜਿਹੜੇ ਹੁੰਦੇ ਸੀ ਧਰਮਿੰਦਰ ਜੀ, ਹੁੰਦਾ ਕੀ ਸੀਗਾ, ਇੱਕ ਤਰੀਕਾ ਹੁੰਦਾ ਸੀ ਵੀ ਇੱਥੇ ਕੰਬਾਈਨ ਨਹੀਂ ਆ ਸਕਦੀ, ਰੁੱਖ ਹੈ ਇੱਥੇ, ਇੱਥੇ ਰੁੱਖ ਹੈ, ਉਹ ਰੁੱਖ ਦੇ ਹੇਠਾਂ ਪਰ ਜਿਹੜੀ ਹੁੰਦੀ ਸੀ ਨਾ ਜੀ ਉਹ ਕੋਈ ਚੀਜ਼, ਉਹਨੂੰ ਫਿਰ ਹੱਥ ਨਾਲ ਵੱਢਦੇ ਹੁੰਦੇ ਸੀ, ਹੱਥ ਨਾਲ ਵੱਢ ਕੇ ਕੰਬਾਈਨ ਦੇ ਮੂਹਰੇ ਗੇਰ ਦਿੰਦੇ ਹੁੰਦੇ ਸੀਗੇ, ਮੂਹਰੇ ਗੇਰ ਦਿੰਦੇ ਸੀਗੇ। ਹੁਣ ਉਹ ਕਲਚਰ ਘਟ ਗਿਆ, ਜਮੀ ਹੈ ਹੀ ਨਹੀਂ ਉਹ। ਸਾਡੇ ਸੱਭਿਆਚਾਰ ਦੇ ਵਿੱਚ ਰਹੀ ਨਹੀਂ ਗੱਲ, ਸਾਡੇ ਕਿਸਾਨਾਂ ਦੇ ਵਿੱਚ ਗੱਲ ਰਹੀ ਨਹੀਂ। ਉਹ ਕੰਬਾਈਨ ਫੇਰ ਦਿਓ ਜੀ, ਜੇ ਕੋਈ ਦਰਖਤ ਆ ਗਿਆ ਰਸਤੇ ਵਿੱਚ ਤੱਕ ਦਰਖਤ ਵੱਢ ਦਿਓ ਆਪਾਂ, ਇੱਦਾਂ ਦੀ ਗੱਲ ਹੋ ਗਈ। ਕਈ ਕਹਿੰਦੇ ਨੇ ਸਾਡੀ ਮੋਟਰ ਤੇ ਦਰਖਤ ਖੜ੍ਹੇ ਨੇ ਜੀ ਬਹੁਤ, ਸਾਡੇ ਤਾਂ ਬਹੁਤ ਦਰਖਤ ਖੜ੍ਹੇ ਨੇ ਮੋਟਰ ਤੇ, ਮੈਨੂੰ ਤਾਂ ਕਿਤੇ ਨਜ਼ਰ ਆਉਂਦੇ ਨਹੀਂਗੇ। ਕੋਈ ਭਾਗਾਂ ਵਾਲਾ ਕਿਸਾਨ ਹੋਊਗਾ ਥੋੜ੍ਹਾ, ਸਾਰੇ ਸਾਰੇ ਕਿਸਾਨਾਂ ਵਿੱਚ ਇੱਦਾਂ ਹੋ ਗਿਆ।
ਆਹੋ, ਕੰਕੜਾ ਜਿਹਾ ਵੀ ਦੱਸ ਰਹੇ ਸੀਗੇ, ਕਹਿੰਦੇ ਜੀ ਮੋਟਰਾਂ ਦੇ ਉੱਤੇ ਦਰਖਤਾਂ ਦੀ ਗਿਣਤੀ ਵਧੀ ਹੈ ਜੀ।
ਵਧੀਆ, ਇਹ ਹੋਣਗੇ ਕੋਈ ਭਾਗਾਂ ਵਾਲੇ ਕਿਸਾਨ, ਜਿਹਨਾਂ ਨੂੰ ਮੈਂ ਭਾਗਾਂ ਵਾਲੇ ਮੰਨਦਾ, ਚੰਗੇ ਮੰਨਦਾ, ਵਧੀਆ ਮੰਨਦਾ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਕਣਕ ਅਜੇ ਵੀ ਦਰਖਤ ਖੜ੍ਹੇ ਨੇ। ਤੇ ਹਾਲਾਤ ਇਹ ਨੇ। ਤੇ ਅਨਾਜ ਜੇਕਰ 2 ਅਰਬ ਆਬਾਦੀ ਆਪਣੀ ਹੋ ਜਾਂਦੀ ਆ, ਅਨਾਜ ਹੁਣ ਆਪਾਂ ਨੂੰ ਲੋੜ ਹੈਗੀ ਆ 235 ਮਿਲੀਅਨ ਟਨ ਦੀ ਲੋੜ, 235 ਮਿਲੀਅਨ ਟਨ ਅਨਾਜ ਦੀ ਲੋੜ ਆ ਆਪਾਂ ਨੂੰ ਹੁਣ। ਆਪਾਂ ਨੂੰ ਜੇਕਰ ਆਬਾਦੀ ਵੱਧ ਜਾਂਦੀ ਹੈ ਤਾਂ 450 ਮਿਲੀਅਨ ਟਨ ਅਨਾਜ ਸਾਨੂੰ ਲੋੜ ਹੋਏਗੀ। ਅਸੀਂ ਪੰਜਾਬ ਦੇ ਵਿੱਚੋਂ ਖੇਤੀ ਖਤਮ ਕਰੀ ਜਾਂਦੇ ਹਾਂ, ਪਾਣੀ ਖਤਮ ਕਰੀ ਜਾਂਦੇ ਹਾਂ, ਹੋਰ ਫਸਲਾਂ ਕਿੱਥੇ ਹੋਣਗੀਆਂ? ਤੇ ਭਾਰਤ ਵਿੱਚ ਕਿਤੇ ਬਹੁਤਾ ਝੋਨਾ ਹੁੰਦਾ ਨਹੀਂਗਾ, ਕਣਕ ਬਹੁਤ ਘੱਟ ਹੁੰਦੀ ਆ। ਇਹ ਪੰਜਾਬ ਉੱਤਰੀ ਭਾਰਤ ਜਿਹੜਾ ਹੈਗਾ ਨਾ, ਇੱਥੇ ਹੀ ਥੋੜ੍ਹਾ ਥੋੜ੍ਹਾ ਝੋਨਾ ਕਣਕ ਹੁੰਦੀ ਆ। ਇੱਥੇ ਵੀ ਅਸੀਂ ਜੇਕਰ ਪਾਣੀ ਖਤਮ ਕਰਤਾ ਨਾ ਜੀ, ਤਾਂ ਫਿਰ 450 ਮਿਲੀਅਨ ਟਨ ਕਿੱਥੋਂ ਅਨਾਜ ਆਊਗਾ ਭਾਰਤ ਵਿੱਚ? ਮਰਨਗੇ ਲੋਕ। ਕਹਿੰਦੇ ਨੇ ਜੀ ਸਰਕਾਰਾਂ ਮਦਦ ਕਰਨਗੀਆਂ, ਸਰਕਾਰਾਂ ਕੀ ਮਦਦ ਕਰ ਸਕਦੀਆਂ ਨੇ ਜੀ? ਹੁਣ ਸਰਕਾਰਾਂ ਦੇ ਹਵਾਲੇ ਸਾਰਾ ਕੁਛ ਕਰਤਾ ਆਪਾਂ ਨੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।